ਕਿ ਜਿਵੇਂ ਤੁਸੀਂ ਦੱਸਿਆ, ਕਿਉਂਕਿ ਸਵੇਰ ਤੋਂ ਹੀ ਅਸੀਂ ਦੇਖ ਰਹੇ ਸੀ, ਕਿਸਾਨਾਂ ਨਾਲ ਗੱਲਬਾਤ ਵੀ ਕੀਤੀ ਸੀ, ਉਹਨਾਂ ਦਾ ਇੱਕੋ ਹੀ ਕਹਿਣਾ ਸੀ ਕਿ ਜਿਸ ਤਰ੍ਹਾਂ ਦੀ ਮਰਜ਼ੀ ਪੱਕੀ ਬੈਰੀਕੇਡਿੰਗ ਹੋਵੇ, ਜੋ ਮਰਜ਼ੀ ਹਥਿਆਰ ਜਿਹੜੇ ਹਥਕੰਡੇ ਨੇ ਸਰਕਾਰ ਦੇ ਵੱਲੋਂ ਅਪਣਾਏ ਜਾਣ, ਅਸੀਂ ਹਰ ਹਾਲਤ ਦੇ ਵਿੱਚ ਦਿੱਲੀ ਕੂਚ ਕਰਾਂਗੇ, ਅਸੀਂ ਮਨ ਬਣਾ ਲਿਆ, ਸਾਡੇ ਲਈ ਦਿੱਲੀ ਦੂਰ ਨਹੀਂ। ਸੋ ਇਸ ਵਕਤ ਦੀ ਜੋ ਤਸਵੀਰ ਤੁਸੀਂ ਦੇਖ ਰਹੇ ਹੋਗੇ, ਕਾਫਲਾ ਕਿੱਡਾ ਲੰਬਾ, ਕਿਉਂਕਿ ਸਵਾਲ ਇਹ ਵੀ ਸੀ ਕਿ ਆਖਿਰ ਕਿੰਨੇ ਕੁ ਕਿਸਾਨ ਹੁਣ ਤੱਕ ਪਹੁੰਚ ਚੁੱਕੇ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਇਸ ਵਕਤ ਸੜਕਾਂ ਦੇ ਉੱਤੇ ਖੜੇ ਨੇ। ਦੁਬਾਰਾ ਫੇਰ ਤੋਂ ਉਹੀ ਕਿਸਾਨੀ ਅੰਦੋਲਨ ਦਾ ਇਤਿਹਾਸ ਜੋ ਹੈ ਉਹ ਦੁਹਰਾਇਆ ਹੋਇਆ ਅਜਿਹਾ ਦਿਖ ਰਿਹਾ। ਸੋ ਇਹ ਤਿਆਰੀ ਕਹਿ ਸਕਦੇ ਆ, ਕਿਸਾਨ ਪਹਿਲਾਂ ਹੀ ਮਨ ਬਣਾ ਕੇ ਘਰਾਂ ਦੇ ਵਿੱਚੋਂ ਨਿਕਲ ਚੁੱਕੇ ਨੇ, ਆਪਣਾ ਰਾਸ਼ਨ ਪਾਣੀ ਨਾਲ ਉਹਨਾਂ ਨੇ ਚੱਕਿਆ ਹੋਇਆ। ਉਹਨਾਂ ਦਾ ਕਹਿਣਾ ਕਿ ਅਸੀਂ ਭਾਵੇਂ ਸਾਡੇ ਲਈ ਸਰਕਾਰ ਜਿਸ ਤਰ੍ਹਾਂ ਦਾ ਮਰਜ਼ੀ ਰੁਖ ਇਖਤਿਆਰ ਕਰੇ, ਅਸੀਂ ਹਰ ਇੱਕ ਹਰਡਲ ਨੂੰ ਪਾਰ ਕਰਕੇ ਦਿੱਲੀ ਜ਼ਰੂਰ ਪਹੁੰਚਾਂਗੇ। ਹਾਲਾਂਕਿ ਹੁਣ ਇੱਕ ਵਾਰ ਫਿਰ ਤੋਂ ਅਫੀਸ਼ੀਅਲ ਕਾਲ ਜੋ ਹੈ ਕਿਸਾਨ ਜਥੇਬੰਦੀਆਂ ਦੇ ਜਿਹੜੇ ਸੀਨੀਅਰ ਆਗੂ ਨੇ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਕਿ ਅਸੀਂ ਸ਼ਾਂਤੀਪੂਰਨ ਤਰੀਕੇ ਦੇ ਨਾਲ ਅੱਗੇ ਵਧਾਂਗੇ। ਪਰ ਇੱਥੇ ਸਵਾਲ ਇਹ ਬਣਦਾ ਹੈ ਜਤਿੰਦਰ, ਕਿਉਂਕਿ ਜਿਸ ਤਰੀਕੇ ਦੇ ਨਾਲ ਸਿਮੈਂਟਿਕ ਜੋ ਅੱਗੇ ਬੈਰੀਕੇਡਸ ਬਣਾਏ ਗਏ ਨੇ, ਪੱਕੇ ਬੈਰੀਕੇਡਸ ਨੇ, ਉਹਨਾਂ ਨੂੰ ਦੇਖ ਕੇ ਨਹੀਂ ਲੱਗਦਾ ਕਿ ਕਿਸਾਨ ਅੱਗੇ ਵਧ ਸਕਦੇ ਨੇ ਟਰੈਕਟਰ ਲੈ ਕੇ, ਕਿਉਂਕਿ ਹਾਲਾਂਕਿ ਕੋਸ਼ਿਸ਼ਾਂ ਜਾਰੀ ਨੇ, ਕੁਝ ਕਿਸਾਨ ਜਿਹੜੇ ਨੇ ਅਜਿਹੇ ਦੇ ਵਿੱਚ ਜ਼ਖਮੀ ਵੀ ਹੋਏ ਨੇ, ਐਂਬੂਲੈਂਸ ਦੇ ਵਿੱਚ ਉਹਨਾਂ ਨੂੰ ਲਿਜਾਇਆ ਗਿਆ ਉਹਨਾਂ ਦਾ ਇਲਾਜ ਕਰਨ ਦੇ ਲਈ। ਲੇਕਿਨ ਜੋ ਤਸਵੀਰਾਂ ਨੇ ਉਹ ਆਪਣੇ ਆਪ ਦੇ ਵਿੱਚ ਇੱਕ ਪਾਸੇ ਕੋਸ਼ਿਸ਼ ਜੋ ਹੈ ਉਹ ਕਹਿ ਸਕਦੇ ਆ ਉਹਨਾਂ ਦੀ ਹੈ, ਕਿਸਾਨਾਂ ਦੀ ਹੈ, ਦੂਜੇ ਪਾਸੇ ਪ੍ਰਸ਼ਾਸਨ ਦੀ ਕੋਸ਼ਿਸ਼ ਹੈ, ਤੇ ਕੋਸ਼ਿਸ਼ ਕਿਸ ਦੀ ਸਫਲ ਹੁੰਦੀ ਹੈ ਇਹ ਜ਼ਰੂਰ ਦੇਖਣਾ ਹੋਏਗਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਕੁਝ ਕੁ ਜਿਹੜੇ ਨੌਜਵਾਨ ਨੇ ਜਾਂ ਕਿਸਾਨ ਨੇ ਉਹ ਵੀ ਇੱਥੇ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਜੀ ਤੁਸੀਂ ਕਿਸਾਨ ਨਹੀਂ ਹੋ?
ਨਹੀਂ, ਇਹ ਕਿਸਾਨ ਜ਼ਿਆਦਾ।
ਜੀ। ਸੋ ਦੇਖੋ, ਕਈ ਵਾਰ ਕੀ ਹੁੰਦਾ ਜਤਿੰਦਰ, ਅਸੀਂ ਜਿਵੇਂ ਗੱਲ ਕਰ ਰਹੇ ਸੀ ਗਰਾਊਂਡ ਰਿਐਲਿਟੀ ਦੀ, ਗਰਾਊਂਡ ਰਿਐਲਿਟੀ ਇਹੀ ਹੈ ਕਿ ਕਿਸਾਨਾਂ ਦਾ ਮਨ ਬਣ ਚੁੱਕਾ, ਉਹਨਾਂ ਨੇ ਰਾਸ਼ਨ ਤੱਕ 6 ਮਹੀਨੇ ਦਾ ਆਪਣਾ ਤਿਆਰ ਕਰ ਲਿਆ ਤਾਂ ਜੋ ਦਿੱਲੀ ਜਾਣ ਦੇ ਵਿੱਚ ਉਹਨਾਂ ਨੂੰ ਕੋਈ ਔਖ ਨਾ ਆਵੇ। ਨਾਲ ਹੀ ਡਰੰਮਾਂ ਦੇ ਵਿੱਚ ਡੀਜ਼ਲ ਤੱਕ ਉਹਨਾਂ ਨੇ ਭਰਿਆ ਹੋਇਆ, ਉਹ ਤਸਵੀਰਾਂ ਵੀ ਅਸੀਂ ਦਿਖਾਈਆਂ, ਜਿਸ ਤੋਂ ਇਹ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਹੈ ਕਿ ਕਿਸਾਨਾਂ ਨੇ ਕਿੰਨੇ ਸਮੇਂ ਦਾ ਆਪਣਾ ਰਾਸ਼ਨ ਜਿਹੜਾ ਖਾਣ ਪੀਣ ਦਾ ਉਹ ਜਮ੍ਹਾਂ ਕੀਤਾ ਹੋਏਗਾ, ਕਿਸ ਮਨ ਦੇ ਨਾਲ, ਕਿਸ ਦਿਮਾਗ ਦੇ ਨਾਲ, ਕਿਸ ਕੈਲਕੂਲੇਸ਼ਨ ਦੇ ਨਾਲ ਕਿਸਾਨ ਘਰਾਂ ਦੇ ਵਿੱਚੋਂ ਨਿਕਲੇ ਨੇ। ਗੌਤਮ, ਜਿਵੇਂ ਤੁਸੀਂ ਸਵਾਲ ਕੀਤਾ ਪਹਿਲਾਂ ਕਿ ਕਿਸਾਨਾਂ ਦੇ ਟਰੈਕਟਰਾਂ ਦੇ ਨਾਲ ਕਿਸ ਤਰ੍ਹਾਂ ਦੇ ਹਥਿਆਰ ਸੀ, ਚਾਹੇ ਹਥਿਆਰ ਕਹਿ ਲਓ, ਕਿਉਂਕਿ ਕਰਾਹ ਜਿਹੜਾ ਖੇਤ ਵਾਹੁਣ ਦੇ ਕੰਮ ਆਉਂਦਾ ਉਹ ਅਸੀਂ ਜ਼ਰੂਰ ਦੇਖਿਆ, ਉਸ ਦੀਆਂ ਤਸਵੀਰਾਂ ਵੀ ਅਸੀਂ ਜ਼ਰੂਰ ਸਾਂਝੀਆਂ ਕੀਤੀਆਂ ਸੀ, ਜਿਸ 'ਚ ਦੇਖਿਆ ਜਾ ਸਕਦਾ, ਜਿਸ ਨੂੰ ਵਰਤਿਆ ਜਾ ਸਕਦਾ ਸੀ ਬੈਰੀਕੇਡ ਤੋੜਨ ਵਾਸਤੇ। ਹਾਲਾਂਕਿ ਇਸ ਤੋਂ ਪਹਿਲਾਂ ਜਿਵੇਂ ਮੈਂ ਲਗਾਤਾਰ ਜ਼ਿਕਰ ਕਰ ਰਹੀ ਹਾਂ, ਦੱਸ ਰਹੀ ਹਾਂ ਕਿ ਹਰਿਆਣਾ ਸਰਕਾਰ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਕਿਸਾਨ ਜਿਹੜੇ ਆਪਣੇ ਟਰੈਕਟਰਾਂ ਦੇ ਨਾਲ ਹਥਿਆਰ ਤੇ ਹੋਰ ਮਸ਼ੀਨਰੀ ਜੋ ਹੈ ਉਹ ਟਰੈਕਟਰਾਂ ਦੇ ਨਾਲ ਬੰਨ੍ਹ ਕੇ ਲੈ ਕੇ ਆਉਂਦੇ ਨੇ, ਜਿਸ ਕਰਕੇ ਦਿੱਲੀ ਦੇ ਵਿੱਚ, ਦੇਸ਼ ਦੀ ਰਾਜਧਾਨੀ ਦੇ ਵਿੱਚ ਮਾਹੌਲ ਖਰਾਬ ਨਾ ਹੋਵੇ, ਅਮਨ ਕਾਨੂੰਨ ਦੀ ਸਥਿਤੀ ਖਰਾਬ ਨਾ ਹੋਵੇ। ਇਸ ਕਰਕੇ ਅਸੀਂ ਕਿਸਾਨਾਂ ਨੂੰ ਕਹਿ ਰਹੇ ਕਿ ਜੇਕਰ ਪ੍ਰਦਰਸ਼ਨ ਵੀ ਕਰਨਾ ਹੈ ਤਾਂ ਤੁਸੀਂ ਇੱਕ ਸ਼ਾਂਤਮਈ ਤਰੀਕੇ ਦੇ ਨਾਲ ਕਰ ਸਕਦੇ ਹੋ। ਸੋ ਹੁਣ ਅਜਿਹੇ ਦੇ ਵਿੱਚ ਜੇ ਦੇਖਿਆ ਜਾਏ ਤਾਂ ਹੁਣ ਕਿਸਾਨ ਅੱਗੇ ਦੀ ਰਣਨੀਤੀ ਕਿਵੇਂ ਰੱਖਣਗੇ ਉਹ ਵੀ ਜ਼ਰੂਰ ਦੇਖਾਂਗੇ, ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਜ਼ਿਕਰ ਹੋ ਰਿਹਾ ਕਿ ਇੱਕ ਪਾਸੇ ਹੁਣ ਬੈਰੀਕੇਡ ਤੋੜਨ ਦੀ ਗੱਲ ਆ ਰਹੀ ਹੈ, ਪੱਕੇ ਸੀਮੈਂਟ ਦੇ ਬਣਾ ਦਿੱਤੇ ਸੀ, ਸੋ ਹੁਣ ਕੀ ਲੱਗਦਾ ਉਹਨਾਂ ਨੂੰ ਪਾਰ ਕਰਕੇ ਅੱਗੇ ਦਿੱਲੀ ਦੂਰ ਨਹੀਂ?
ਜਾਵਾਂਗੇ, ਦਿੱਲੀ ਦੂਰ ਹੋਇਆ ਹੀ ਵੀ ਨਹੀਂ ਸੀ।
ਪੰਜਾਬ ਲਈ ਕਦੇ ਵੀ ਦਿੱਲੀ ਦੂਰ ਨਹੀਂ ਹੋਈ। ਜਦੋਂ ਘੋੜਿਆਂ ਦਾ ਜ਼ਮਾਨਾ ਸੀ ਜਦ ਵੀ ਦਿੱਲੀ ਲੋਕ ਸਰ ਕਰ ਲੈਂਦੇ ਸੀਗੇ, ਪੈਦਲ ਵੀ ਸਾਡੇ ਬਜ਼ੁਰਗਾਂ ਨੇ ਬਥੇਰੀ ਵਾਰੀ ਇੱਥੇ ਆਏ ਨੇ ਹੈਗੇ। ਤੇ ਹੁਣ ਤਾਂ ਫੇਰ ਸਾਧਨ ਹੋ ਗਏ ਨੇ, ਹੁਣ ਸਾਧਨ ਵੀ ਉਹ ਹੋ ਗਏ ਨੇ ਜਿਹੜੇ ਬੈਰੀਕੇਡ ਤੋੜ ਦਿੰਦੇ ਨੇ, ਬੜੇ ਬੜਿਆਂ ਚੀਜ਼ਾਂ ਨੂੰ ਭੰਨ ਤੋੜ ਕੇ ਬੜੇ ਬੜੇ ਪਹਾੜਾਂ ਨੂੰ ਰਸਤੇ ਕਰ ਦਿੰਦੇ ਨੇ। ਇਹ ਤਾਂ ਕੋਈ ਚੀਜ਼ ਹੈ ਹੀ ਨਹੀਂ ਹੈਗੀ ਐਡੀ ਗੱਲ। ਜਾਵਾਂਗੇ, ਜ਼ਰੂਰ ਜਾਵਾਂਗੇ, ਸਰਕਾਰ ਆਪ ਰਸਤਾ ਦਊਗੀ। ਜਦੋਂ ਸੰਘਰਸ਼ ਚੱਲਦਾ ਰਹੂਗਾ, ਜਦੋਂ ਪੂਰੀ ਦੁਨੀਆ ਦੇ ਵਿੱਚ ਇਹਨਾਂ ਦੀ ਥੂ ਥੂ ਹੋਊਗੀ ਸਰਕਾਰ ਦੀ ਕਿ ਕਿਸ ਤਰੀਕੇ ਨਾਲ ਆਪਣੇ ਹੀ ਲੋਕਾਂ ਨੂੰ ਰੋਕ ਰਹੀ ਹੈ ਆਪਣੀ ਉਹ ਰਾਜਧਾਨੀ ਜਾਣ ਦੇ ਵਿੱਚ, ਤਾਂ ਜ਼ਰੂਰ ਜਾਵਾਂਗੇ ਜੀ। ਇਹਦੇ ਵਿੱਚ ਕੋਈ ਝੂਠ ਨਹੀਂ ਹੈਗੀ ਆ। 4 ਦਿਨ ਲੜ ਲੈਣ, 10 ਦਿਨ ਦਾ ਸੰਘਰਸ਼ ਕਰ ਲੈਣ, ਕਰਾਂਗੇ ਤੇ ਇਹ ਕਰਕੇ ਪਾਰ ਹੋਵਾਂਗੇ ਹੀ ਹੋਵਾਂਗੇ ਜੀ।
ਇੱਕ ਵਾਰ ਫਿਰ ਤੋਂ ਕੇਂਦਰੀ ਮੰਤਰੀ ਦੁਆਰਾ ਕਿਹਾ ਗਿਆ ਕਿ ਇੱਕ ਵਾਰ ਫਿਰ ਤੋਂ ਟੇਬਲ ਟਾਕ ਹੋ ਸਕਦੀ ਹੈ, ਗੱਲਬਾਤ ਕਰ ਲੈਂਦੇ, ਕਿਉਂਕਿ ਤੁਹਾਨੂੰ ਲੱਗਦਾ ਕਿ ਪ੍ਰੈਸ਼ਰ ਹੁਣ ਚੁਣੌਤੀ ਜ਼ਰੂਰ ਬਣ ਚੁੱਕੀ ਹੈ ਸਰਕਾਰ?
ਨਹੀਂ ਨਹੀਂ, ਜੇ ਤਾਂ ਉਹਨਾਂ ਦੀ ਮਨਸ਼ਾ ਇਹ ਹੋਵੇ ਕਿ ਹਾਂ ਅਸੀਂ ਮੰਗਾਂ ਮੰਨਣੀਆਂ ਨੇ। ਦੇਖੋ, ਆਪਣੀਆਂ ਕੋਈ ਨਜਾਇਜ਼ ਮੰਗਾਂ ਤਾਂ ਹੈ ਨਹੀਂ। ਇਹ ਤਾਂ ਹੈ ਨਹੀਂ ਕਿ ਆਪਾਂ ਮੰਗ ਰਹੇ ਹਾਂ ਵੀ ਚੰਦ ਦੇ ਉੱਤੇ ਜਾ ਕੇ ਖੇਤੀ ਕਰਨੀ ਆ। ਆਪਾਂ ਤਾਂ ਆਹੀ ਮੰਗਾਂ ਕਰ ਰਹੇ ਹਾਂ ਵੀ ਜਿਹੜੀ ਕਿਸਾਨ ਇੱਥੇ ਖੇਤੀ ਕਰਦਾ, ਜਿਹੜਾ ਲੋਕਾਂ ਦਾ ਢਿੱਡ ਭਰਦਾ, ਉਹਨੂੰ ਕਿਸੇ ਰੂਪ ਦੇ ਵਿੱਚ ਇਸ ਤਰੀਕੇ ਦੀ ਉਹਦੀ ਸਥਿਤੀ ਬਣਾ ਦਿੱਤੀ ਜਾਵੇ ਵੀ ਉਹ ਖੁਦਕੁਸ਼ੀ ਦੇ ਰਾਹ ਨਾ ਪਵੇ, ਉਹਦੇ ਬੱਚੇ ਵੀ ਪੜ੍ਹਨ। ਆ ਜਿਹੜੇ ਵਿਦੇਸ਼ਾਂ ਨੂੰ ਭੱਜਣ ਦਾ ਥਿਊਰੀ ਚੱਲ ਰਹੀ ਹੈ, ਕਿਸਾਨ ਦਾ ਪੁੱਤ ਆਪਣੀ ਜ਼ਮੀਨਾਂ ਵੇਚ-ਵੇਚ ਕੇ ਵਿਦੇਸ਼ ਜਾਂਦਾ, ਉਹ ਇੱਥੇ ਸਰਵਾਈਵ ਕਰਨ ਲੱਗ ਜਾਵੇ, ਇੱਥੇ ਰਹਿਣਾ ਸ਼ੁਰੂ ਹੋ ਜਾਵੇ। ਸੋ ਉਹਦੇ ਲਈ ਇੱਕ ਲੜਾਈ, ਇੱਕ ਸੰਘਰਸ਼ ਆ। ਪੰਜਾਬ ਖਾਲੀ ਹੋ ਰਿਹਾ, ਸਾਰਿਆਂ ਨੂੰ ਪਤਾ, ਉਹ ਕਮਾਉਣ ਵਾਲਾ ਜ਼ਹਿਰੀਲਾ ਹੋ ਗਿਆ, ਹਰ ਚੀਜ਼ ਹੋ ਗਿਆ, ਉਹਦਾ ਕਾਰਨ ਵੀ ਵੱਡਾ ਹੀ ਹੈ ਜੀ।
ਜੇ ਅੱਜ ਦੀ ਸਥਿਤੀ ਦੀ ਗੱਲ ਕਰੀਏ, ਹਰਿਆਣਾ ਪੁਲਿਸ ਨੇ ਕਿਹਾ ਕਿ ਜਿਹੜੇ ਜਵਾਨ ਉੱਥੇ ਇਕੱਠੇ ਹੋਏ ਸੀ, ਕਿਸਾਨ ਇਕੱਠੇ ਹੋਏ ਸੀ ਸ਼ੰਭੂ ਬਾਰਡਰ ਦੇ ਉੱਤੇ, ਪੰਜਾਬ ਤੇ ਹਰਿਆਣਾ ਬਾਰਡਰ ਤੇ, ਕਹਿੰਦੇ ਉਹਨਾਂ ਦੇ ਵੱਲੋਂ ਪਥਰਾਵ ਕੀਤਾ ਗਿਆ ਪੁਲਿਸ ਅਧਿਕਾਰੀਆਂ ਦੇ ਉੱਤੇ, ਉਸ ਤੋਂ ਬਾਅਦ ਅਸੀਂ ਹੰਝੂ ਗੈਸ ਦੇ ਗੋਲੇ ਸਿੱਟੇ ਆ।
ਜੀ ਜੀ, ਚਲੋ ਇਹ ਤਾਂ ਕਹਿਣਾ ਹੀ ਕਹਿਣਾ ਹੁੰਦਾ। 100 ਬੰਦਾ ਮੈਂ ਵਿੱਚ, 10 ਬੰਦੇ ਅਸੀਂ ਵੀ ਵਿੱਚ ਸ਼ਾਮਲ ਕਰਨੇ ਹੀ ਕਰਨੇ ਹੁੰਦੇ ਨੇ। ਇਹ ਸਰਕਾਰਾਂ ਦੀ ਪਹਿਲੀ ਨੀਤੀ ਹੁੰਦੀ ਆ ਕਿ ਕੋਈ ਬਹਾਨਾ ਤਾਂ ਬਣਾਉਣਾ ਹੀ ਆ ਨਾ ਵੀ ਅਸੀਂ ਕਿਵੇਂ ਉਹਨਾਂ ਦੇ ਉੱਤੇ ਅਸੀਂ ਐਕਸ਼ਨ ਲੈ ਸਕੀਏ, ਤਾਂ ਉਹ 10 ਬੰਦੇ ਆਪਣੇ ਦੇਣੇ ਹੁੰਦੇ ਨੇ, ਉਹਨਾਂ ਨੇ ਸ਼ੁਰੂ ਕਰ ਦੇਣਾ ਹੁੰਦਾ। ਉਹ ਆ ਇੱਥੇ ਕੀ ਪੱਥਰ ਲੈਣ ਆਏ ਗਿਆ ਅਸੀਂ? ਉਹਦਾ ਕਿਰਪਾਨਾਂ ਲੈ ਕੇ ਆ ਕੇ, ਗੋਲੀਆਂ ਲੈ ਕੇ ਆ ਕੇ, ਬੰਬ ਲੈ ਕੇ ਨਹੀਂ ਆਏ। ਬੰਬ ਉਹਨਾਂ ਦੇ ਰੱਖੇ ਹੋਏ ਨੇ, ਚਾਹੇ ਉਹ ਅਥਰੂ ਬੰਬੇ ਨੇ, ਹੈ ਤਾਂ ਬੰਬ ਨੇ ਨਾ, ਉਹਨਾਂ ਦੇ ਹਥਿਆਰ ਨੇ, ਉਹ ਡੰਡੇ ਲੈ ਕੇ ਖੜੇ ਨੇ। ਸਾਡੇ ਚੋਂ ਦੱਸੋ ਕਿਹਦੇ ਕੋਲ ਡੰਡਾ ਹੈਗਾ? ਸੋ ਅਸੀਂ ਤਾਂ ਆਪਣੇ
ਹਰਿਆਣਾ ਸਰਕਾਰ ਕਹਿ ਰਹੀ ਹੈ ਕਿ ਜਿਵੇਂ ਕਿਸਾਨਾਂ ਦੇ ਲਈ ਤਾਂ ਧਰਮ ਹੈ ਖੇਤੀ, ਤੇ ਜਿਹੜਾ ਟਰੈਕਟਰ ਹੈ ਉਹ ਹਥਿਆਰ ਹੈ।
ਜੀ, ਹਾਂ
ਸੀਐਮ ਖੱਟਰ ਨੇ ਕਿਹਾ ਸੀ, ਕਹਿੰਦੇ ਕਿ ਹਥਿਆਰ ਜੋ ਹੈ ਟਰੈਕਟਰ ਨੂੰ ਬਣਾਇਆ ਜਾ ਰਿਹਾ, ਟਰੈਕਟਰਾਂ ਦੇ ਨਾਲ ਹਥਿਆਰਾਂ ਨਾਲ ਲੈਸ ਹੋ ਕੇ ਦੇਸ਼ ਦੀ ਰਾਜਧਾਨੀ ਵਿੱਚ ਜਾਣਾ ਚਾਹੁੰਦਾ।
ਜੀ, ਇਹੀ ਹਥਿਆਰ ਆ ਜਿਹੜਾ ਲੋਕਾਂ ਦਾ ਅੰਨ ਨਾਲ ਢਿੱਡ ਭਰਦਾ, ਹੋਰ ਚੀਜ਼ਾਂ ਨਾਲ ਸਾਡਾ ਹਥਿਆਰ ਇਹੀ ਕੰਮ ਕਰਦਾ ਢਿੱਡ ਭਰਨ ਵੇਲੇ ਵੀ, ਤੇ ਜਦੋਂ ਸੰਘਰਸ਼ ਕਰਦੇ ਤੇ ਇਹੀ ਹਥਿਆਰ ਸਾਡੇ ਕੰਮ ਆਉਂਦਾ। ਸੋ ਇਸ ਕਰਕੇ ਇਹ ਸਾਡਾ ਹਥਿਆਰ ਨਹੀਂ, ਇਹ ਸਾਡੀ ਰੋਜੀ ਰੋਟੀ ਆ। ਇਹਨੂੰ ਭੰਨਣਾ ਉਹਦੇ ਵਿੱਚ ਮਾਰ ਮਾਰ ਕੇ ਕੋਈ ਸੌਖਾ ਨਹੀਂ ਪਿਆ। 8-10 ਲੱਖ ਦੀ ਐਟਮ ਨੂੰ ਕੋਈ ਭੰਨਦੇ ਆ, ਪਰ ਸਾਡਾ ਦਿਲ ਰੋਂਦਾ, ਸਾਡਾ ਬਰੂੰਦੇ ਰਹਿ ਜਾਂਦਾ, ਕਿਉਂਕਿ ਸਾਡੇ ਮੰਗਾਂ ਪੂਰੀਆਂ ਨਹੀਂ ਹੋਈਆਂ। ਅਸੀਂ ਪਿਛਲੇ 1 ਸਾਲ 16 ਦਿਨ ਇੱਥੇ ਸੰਘਰਸ਼ ਕਰਕੇ ਗਏ ਆ। ਸਾਨੂੰ ਤੋਰਿਆ ਤੁਸੀਂ ਪੂਰੇ ਇਸ ਤਰੀਕੇ ਨਾਲ ਤੋਰਿਆ ਕਿ ਤੁਸੀਂ ਜਾਓ ਤੇ ਤੁਹਾਡੀਆਂ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ। 2 ਸਾਲਾਂ ਤੋਂ
ਅੱਛਾ, ਇੱਕ ਹੋਰ ਵੀ ਕਿਹਾ ਜਾ ਰਿਹਾ, ਉਹ ਕਹਿੰਦੇ ਕਿ ਪ੍ਰਦਰਸ਼ਨ ਕਰੋ, ਕਹਿੰਦੇ ਦੇਸ਼ ਹੈ ਸਭ ਦਾ ਦੇਸ਼ ਹੈ, ਕਹਿੰਦੇ ਤੁਸੀਂ ਟ੍ਰੇਨਾਂ 'ਚ ਚਲੇ ਜਾਓ, ਤੁਸੀਂ ਬੱਸਾਂ 'ਚ ਚਲੇ ਜਾਓ, ਟਰੈਕਟਰ ਤੇ ਕਿਉਂ ਜਾਣਾ ਚਾਹੁੰਦੇ ਹੋ? ਤੇ ਦੂਜੀ ਗੱਲ, ਤੁਹਾਨੂੰ ਇਹ ਪ੍ਰਤੀਕਿਰਿਆ ਕਿਵੇਂ ਦੀ ਲੱਗਦੀ ਕਿ ਤੁਸੀਂ ਟਰੈਕਟਰ ਤੇ ਹੀ ਜਾਣਾ ਚਾਹੁੰਦੇ ਹੋ?
ਦੇਖੋ, ਸਾਡੇ ਕੋਲ ਸੰਦ ਨੇ, ਸਾਡੇ ਕੋਲ ਤੰਬੂ ਨੇ, ਸਾਡਾ ਇਹ ਘਰ ਆ। ਅਸੀਂ 1 ਮਿੰਟ ਦੇ ਵਿੱਚ ਹੀ ਉੱਥੇ ਜਾਣਾ ਤੇ ਘਰ ਸਾਡਾ ਬਣ ਗਿਆ। ਸਾਨੂੰ ਸਪੈਸ਼ਲ ਪਾਉਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ। ਔਰ ਹਾਂ, ਬਾਅਦ 'ਚ ਉਹ ਤੋਂ ਬਾਅਦ ਅਸੀਂ ਜ਼ਰੂਰ ਟੈਂਟ ਟੁੰਟ ਹੋਰ ਲਾ ਲੈਂਦੇ ਹਾਂ ਵੀ ਸਾਰੀ ਦਿਹਾੜੀ ਟਰਾਲੀਆਂ 'ਚ ਵੀ ਨਹੀਂ ਪੈਣਾ, ਨਜ਼ਾਰੇ ਲੈਣਾ, ਕਿਉਂਕਿ ਫਿਰ ਸਾਡੀ ਆਪਣੀ ਜਗ੍ਹਾ ਹੋ ਜਾਂਦੀ ਆ, ਕਿਉਂਕਿ ਧਰਤੀ ਸਾਡੀ ਆ। ਅਸੀਂ ਇਸ ਧਰਤੀ ਤੇ ਜਾਏ ਆ। ਸੋ ਇਹ ਸਾਡੇ ਲਈ ਸਾਡਾ ਪਹਿਲਾ ਸਾਧਨ ਨੇ। ਜਿਵੇਂ ਹਰ ਬੰਦਾ ਹੁਣ ਟ੍ਰੇਨਾਂ ਨੇ, ਉਹ ਸਰਕਾਰ ਦੇ ਸਾਧਨ ਨੇ, ਸਾਨੂੰ ਕਿਰਾਏ ਤੇ ਕਰਨੇ, ਸਾਨੂੰ ਕਿਰਾਏ ਨਹੀਂ ਦੇਣੇ ਪੈਂਦੇ। ਇਹ ਸਾਧਨ ਇਹ ਲੈ ਕੇ ਆਉਣੇ ਆ। ਹੁਣ ਫਰਾਂਸ ਦੀ ਸਾਡੇ
ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਨੂੰ ਸ਼ਾਇਦ ਇਸੇ ਗੱਲ ਦਾ ਡਰ ਹੋਵੇ ਵੀ ਤੁਸੀਂ ਟਰੈਕਟਰਾਂ ਦੇ ਵਿੱਚ ਉੱਥੇ ਜਾਓਗੇ, ਪਹਿਲਾਂ ਦੀ ਤਰ੍ਹਾਂ ਪੱਕੇ ਘਰ ਬਣਾ ਲਓਗੇ?
ਨਹੀਂ, ਉਹ ਤਾਂ ਪਤਾ ਹੀ ਆ, ਉਹ ਉਹਨਾਂ ਨੂੰ ਪਤਾ ਵੀ ਅਸੀਂ ਹੁਣ ਪੱਕਾ ਪੱਕਾ ਪ੍ਰੈਸ਼ਰ ਚ 24 ਦੀਆਂ ਇਲੈਕਸ਼ਨ ਆ ਰਹੀਆਂ ਨੇ, ਮੋਦੀ ਨੂੰ ਪੂਰੀ ਦੁਨੀਆ ਦੇ ਵਿੱਚੋਂ ਆ, ਬਾਕੀ ਕੰਟਰੀਆਂ ਵੀ ਸੰਘਰਸ਼ ਕਰਨ ਲਾਤੀਆਂ।
ਪ੍ਰੈਸ਼ਰ 'ਚ ਲੱਗ
ਹੁਣ ਫਰਾਂਸ ਦੇ ਵਿੱਚ ਹੁਣੇ ਹੁਣੇ ਕਿਸਾਨ ਜਿਹੜੇ ਸੀਗੇ ਕਦੇ ਬੋਲੇ ਨਹੀਂ ਸੀਗੇ, ਉਹ ਵੀ ਅਸੀਂ ਉਹਨਾਂ ਨੂੰ ਵੀ ਬੋਲਣ ਲਾਤੇ। ਦੂਜਿਆਂ ਦੇ ਕੀ ਤੁਹਾਨੂੰ ਖਬਰਾਂ ਸੁਣੀਆਂ ਨੇ ਫਰਾਂਸ ਦੀਆਂ? ਫਰਾਂਸ ਨੇ ਇੱਕ ਹਫ਼ਤੇ ਦੇ ਅੰਦਰ ਅੰਦਰ ਚੀਕਾਂ ਕਢਾਤੀਆਂ ਸਰਕਾਰ ਦੀਆਂ। ਸੋ ਇਸੇ ਤਰੀਕੇ ਕਿਸਾਨਾਂ ਦੇ ਅਸੀਂ ਸਾਲ ਲਾਇਆ ਸੀ ਜਿਹਦੇ ਕੰਮ ਨੂੰ ਉਹਨਾਂ ਨੇ ਹਫ਼ਤੇ 'ਚ ਕਰਤਾ, ਤੇ ਹੁਣ ਉਹਨਾਂ ਦਾ ਪ੍ਰੈਸ਼ਰ ਪੈ ਰਿਹਾ ਵੀ ਤੁਸੀਂ ਹੋਰ ਮੁਲਕਾਂ ਨੂੰ ਨਾ ਸਿਖਾਓ ਇਹ ਕੰਮ, ਇਹ ਕਿਸਾਨਾਂ ਨੂੰ ਕਿਸੇ ਰੂਪ ਦੇ ਵਿੱਚ ਵਾਪਸ ਕਰੋ।
ਲੋਕ ਸਭਾ ਚੋਣਾਂ ਦਾ ਫਾਇਦਾ ਤੁਹਾਨੂੰ ਲੱਗਦਾ ਕਿਸਾਨਾਂ ਨੂੰ ਹੋ ਸਕਦਾ? ਕਿਉਂਕਿ ਇਹ ਗੋਲਡਨ ਪੀਰੀਅਡ ਤੁਹਾਡੇ ਲਈ ਵੀ ਹੈ, ਸਰਕਾਰ ਦੇ ਲਈ ਵੀ ਸ਼ਾਇਦ ਚੁਣੌਤੀ ਸਭ ਤੋਂ ਵੱਡੀ ਹੈ, ਕਿਉਂਕਿ ਇੱਕ ਪਾਸੇ ਚੋਣਾਂ ਹਰਿਆਣਾ ਦੇ ਵਿੱਚ ਵੀ ਵਿਧਾਨ ਸਭਾ ਚੋਣਾਂ ਨੇ ਤੇ ਲੋਕ ਸਭਾ ਚੋਣਾਂ ਵੀ ਨੇ, ਦੋਨਾਂ ਤਰ੍ਹਾਂ ਦੇ ਲਈ ਚੁਣੌਤੀ ਵੀ ਹੈ, ਲੇਕਿਨ ਤੁਹਾਡੇ ਲਈ ਯਾਨੀ ਕਿ ਕਿਸਾਨਾਂ ਦੇ ਲਈ, ਸਭ ਦੇ ਲਈ ਇਹ ਗੋਲਡਨ ਪੀਰੀਅਡ ਵੀ ਮੰਨਿਆ।
ਨਹੀਂ ਜੀ, ਗੋਲਡਨ ਨਹੀਂ ਹੈਗਾ ਸਾਡੇ, ਅਸੀਂ ਤਾਂ ਸੰਘਰਸ਼ ਕਰਨਾ ਹੀ ਸੀ, ਅਸੀਂ ਇਹਨੂੰ ਆਹ ਦਿਨਾਂ ਨੂੰ ਚੁਣ ਲਿਆ। ਹੁਣ ਹੈਗੇ ਆ ਕਿਉਂਕਿ ਥੋੜਾ ਪ੍ਰੈਸ਼ਰ ਦਾ ਬਣਿਆ।
ਨਹੀਂ, ਇਹਨਾਂ ਦਿਨਾਂ ਦੇ ਵਿੱਚ ਸਰਕਾਰ ਤੇ ਪ੍ਰੈਸ਼ਰ ਤਾਂ ਹੋਏਗਾ ਹੀ,
ਹਾਂ, ਪ੍ਰੈਸ਼ਰ ਤਾਂ ਬਣੂਗਾ ਹੀ ਬਣੂਗਾ ਜੀ, ਉਹ ਤਾਂ ਪਤਾ ਹੀ ਆ ਵੀ ਆਪਾਂ ਨੂੰ ਆ, ਕਿਉਂਕਿ ਮੋਦੀ ਚਾਹੁੰਦਾ ਵੀ ਮੈਂ ਅਸੀਂ ਦੁਬਾਰਾ ਆ ਜਾਵੇ। ਅਸੀਂ ਕਹਿੰਦੇ ਆ ਜੀ ਕਿਸੇ ਵੀ ਰੂਪ ਦੇ ਵਿੱਚ ਮੋਦੀ ਦੁਬਾਰਾ ਨਹੀਂ ਆਉਣਾ ਚਾਹੀਦਾ, ਇਹ ਸਾਰਿਆਂ ਦੀ ਮੰਗ ਆ, ਕਿਉਂਕਿ ਉਹ ਚਾਹੇ ਮੁਲਾਜ਼ਮ ਲਾ ਲਓ, ਕੋਈ ਵੀ ਲਾ ਲਓ, ਕੋਈ ਨਹੀਂ ਚਾਹੁੰਦਾ ਉਹਨੂੰ, ਕੋਈ ਪਿਆਰ ਵੀ ਨਹੀਂ ਕਰਦਾ ਨਾ ਉਹ ਬੰਦਾ ਹੈਗਾ, ਕਿਉਂਕਿ ਭਰੋਸੇਯੋਗ ਬੰਦਾ ਨਹੀਂ ਹੈਗਾ, ਆਪਣੇ ਕਹਿ ਕੇ ਮੁੱਕਰਨ ਵਾਲੇ ਬੰਦਿਆਂ ਦੇ ਵਿੱਚੋਂ ਇੱਕ ਆ। ਤੇ ਆ ਕਿਸਾਨਾਂ ਦੀ
ਪਰ ਭਾਜਪਾ ਦੇ ਜਿਹੜੇ ਬੁਲਾਰੇ ਨੇ, ਚਾਹੇ ਪੰਜਾਬ ਦੀ ਗੱਲ ਕਰ ਲਈਏ, ਉਹ ਕਹਿੰਦੇ ਕਿਸਾਨਾਂ ਨੂੰ ਬੜੀ ਵਾਰ ਕਿਹਾ ਤੁਸੀਂ ਐਮਐਸਪੀ ਕਮੇਟੀ ਜਿਹੜੀ ਤੁਹਾਨੂੰ ਕਿਹਾ ਗਿਆ ਤੁਸੀਂ ਉਹ ਬੰਦੇ ਦੇ ਨਾਮ ਭੇਜੋ, ਕਹਿੰਦੇ ਨਾਮ ਹੀ ਨਹੀਂ ਭੇਜੇ ਕਿਸਾਨ ਜਥੇਬੰਦੀਆਂ।
ਜੀ। ਹਾਂ ਬਿਲਕੁਲ, ਉਹ ਕਿਹੜੀਆਂ ਕਮੇਟੀਆਂ ਜੀ, ਕਿਹੜੀਆਂ ਵਾ ਤੁਸੀਂ ਕਮੇਟੀਆਂ ਬਣਾਉਣੀਆਂ, ਤੁਸੀਂ ਤਾਂ ਉਤੋਂ ਫੈਸਲਾ ਕਰਨਾ ਜੀ ਤੁਹਾਨੂੰ ਮਿਲ ਰਹੀਆਂ ਨੇ, ਕਿਹੜੀਆਂ ਕਮੇਟੀਆਂ ਨੇ ਕੰਮ ਕਰਨਾ ਹੁੰਦਾ? ਅੱਜ ਤੱਕ ਹੁਣ ਤੱਕ 2 ਸਾਲਾਂ ਦੀ ਕਮੇਟੀ ਨਹੀਂ ਬਣੀ ਉਹਨਾਂ ਦੇ ਕੋਲੋਂ। ਇਹ ਸਾਰੀਆਂ ਗੱਲਾਂ ਨੇ ਜੀ, ਇਹਨਾਂ ਦੇ ਵਿੱਚ ਕੁਝ ਨਹੀਂ ਰੱਖਿਆ ਹੈਗਾ। ਸੋ ਸਾਡੀ ਦੁਬਾਰਾ ਅਪੀਲ ਆ, ਸਰਕਾਰ ਨੂੰ ਅਪੀਲ ਆ ਕਿ ਅਸੀਂ ਇੱਥੇ ਲੜਨੀ ਆ, ਇਹ ਸੰਘਰਸ਼ ਨਹੀਂ ਕਰਨਾ ਹੈ, ਅਸੀਂ ਬਹੁਤ ਜ਼ਿਆਦਾ ਸਾਡਾ ਉਹ ਨਹੀਂ ਹੈਗਾ, ਅਸੀਂ ਤਾਂ ਆਪਣੀ ਮੰਗ ਨੂੰ ਆ, ਸਾਨੂੰ ਇੱਥੋਂ ਹੀ ਮੋੜ ਦਿਓ, ਇਹ ਗੱਲ ਕਹਿ ਦਿਓ ਕਿ ਤੁਹਾਡੀ ਜਿਹੜੀ ਮੰਗਾਂ ਸੀਗੀਆਂ ਉਹ ਤੁਹਾਡੀਆਂ ਪੂਰੀਆਂ ਹੋ ਗਈਆਂ, ਤੁਹਾਨੂੰ MSP ਇਸ ਤੋਂ ਸਾਰੀਆਂ ਫਸਲਾਂ ਦੀ ਮਿਲੂ ਮਿਲੂ, ਜਿਹੜਾ ਕਿਸਾਨਾਂ ਦਾ ਕਰਜ਼ਾ ਉਹ ਵੀ ਮਾਫ ਹੋਊਗਾ। ਬਾਕੀ ਜਿੰਨੀਆਂ ਵੀ ਕਿਸਾਨ ਲੀਡਰਾਂ ਨੇ ਛੋਟੀਆਂ ਛੋਟੀਆਂ ਮੰਗਾਂ ਕੀਤੀਆਂ ਨੇ, ਉਹਨਾਂ ਦੇ ਵਿੱਚੋਂ ਜੇ ਕੋਈ ਲੱਗਦੀਆਂ ਨਹੀਂ ਜਾਇਜ਼ ਨਜਾਇਜ਼, ਉਹਨੂੰ ਘੱਟ ਕਰਕੇ ਬਾਕੀ ਸਾਰੀਆਂ ਪੂਰੀਆਂ ਕਰਨ ਵਾਲੀਆਂ ਨੇ। ਉਹ 'ਚ ਸਾਨੂੰ ਵੀ ਲੱਗਦਾ ਕਿ 8-10 ਮੰਗਾਂ ਤਾਂ ਜਿਹੜੀਆਂ ਜਾਇਜ਼ ਨੇ ਬਿਲਕੁਲ, ਜਿਵੇਂ ਕੇਸ ਪਰਚੇ ਪਏ ਹੋਏ ਨੇ ਜੀ,
ਕਿਉਂਕਿ ਕੇਂਦਰੀ ਮੰਤਰੀ ਨੇ ਇਹ ਵੀ ਕਿਹਾ, ਕਹਿੰਦੇ ਕਿ ਪਹਿਲਾਂ ਸਹਿਮਤੀ ਬਣ ਰਹੀ ਸੀ, ਲੇਕਿਨ ਕਹਿੰਦੇ ਕਿਸਾਨ ਜਥੇਬੰਦੀਆਂ ਦੇ ਵਿੱਚ ਹੀ ਕੁਝ ਅਜਿਹੇ ਆਗੂ ਨੇ, ਕੁਝ ਲੀਡਰ ਨੇ ਜਿਹੜੇ ਸਿਆਸਤ ਦੇ ਨਾਲ ਜੁੜੇ ਹੋਏ ਨੇ, ਉਹ ਕਹਿੰਦੇ ਉਹਨਾਂ ਦੇ ਕਾਰਨ ਇਹ ਸਾਰਾ ਕੁਝ ਹੋ ਰਿਹਾ।
ਕਰਤੇ ਨਹੀਂ ਕਰਤੇ ਜੀ, ਕੋਈ ਨਹੀਂ ਸਿਆਸੀ। ਤੁਸੀਂ ਐਂ ਕਰੋ, ਸਿਆਸੀਆਂ ਨੂੰ ਪਰੇ ਰੱਖ ਦਿਓ, ਤੁਸੀਂ ਮੰਗ ਪੂਰੀ ਕਰ ਲਓ, ਗੱਲ ਖਤਮ ਹੋ ਗਈ, ਨਾ ਕੱਢ ਦਿਓ। ਪਰ ਆਪਾਂ ਕਿਹੜਾ ਜ਼ਰੂਰੀ ਆ ਵੀ ਸਿਆਸੀਆਂ ਵੀ ਉਹਨਾਂ ਦੀ ਉਹ ਗੱਲ ਮੰਨ ਕੇ ਕਰਨੀ, ਤੁਸੀਂ ਆਪਣੇ ਕੋ ਤੌਰ ਤੇ ਕਰ ਲਓ। ਤੁਹਾਡੀ ਅਸੀਂ ਕਿਸਾਨ ਵੀ ਤੁਹਾਡੇ ਨੇ, ਲੱਖਾਂ ਦੀ ਮੰਗ ਹੋਣੀ ਆ ਤਾਂ ਹੀ ਆ ਲੱਖਾਂ ਲੋਕ ਤੁਰ ਪੈਂਦੇ ਨੇ। ਸੋ ਆਪਣੇ ਆਪ 'ਚ ਕਰ ਲੈਣਾ ਚਾਹੀਦਾ, ਕਿਸੇ ਦੀ ਜ਼ਰੂਰਤ ਨਹੀਂ ਉਹਨਾਂ ਨੂੰ, ਕਿਸੇ ਹੋਰ ਕਿਸਾਨ ਲੀਡਰ ਦੇ ਨਾਲ ਮੀਟਿੰਗ ਕਰਨ ਦੀ ਲੋੜ ਨਹੀਂ। ਤੁਹਾਡੀਆਂ ਆਹ 5 10 ਮੰਗਾਂ ਸੀ, 10 ਦੇ ਵਿੱਚੋਂ 5 ਜਾਇਜ਼ ਪਰਚੀਆਂ ਵਾਲੀਆਂ, MSP ਦੀਆਂ, ਕਰਜ਼ੇ ਦੀਆਂ, ਇਹ ਤੁਹਾਡੀਆਂ ਅਸੀਂ ਅੱਜ ਮਨਜ਼ੂਰ ਕਰ ਲਈਆਂ, ਬਾਕੀਆਂ ਦੇ ਉੱਤੇ ਅਸੀਂ ਵਿਚਾਰ ਕਰ ਰਹੇ ਹਾਂ। ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ, 4-6 ਮਹੀਨੇ ਵਿੱਚ ਅਸੀਂ ਉਹ ਪੂਰੀਆਂ ਕਰ ਦਾਂਗੇ
ਕਿਉਂਕਿ ਕਹਿੰਦੇ ਤੁਸੀਂ ਕਹਿੰਦੇ ਪਹਿਲਾਂ ਐਮਐਸਪੀ ਸਭ ਤੋਂ ਮੁੱਖ ਸੀ, ਕਹਿੰਦੇ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਜਿਹੜੇ 60 ਸਾਲ ਤੋਂ ਉੱਪਰ ਦੇ ਕਿਸਾਨ ਪਤੀ ਪਤਨੀ ਨੇ 10-10 ਹਜ਼ਾਰ ਰੁਪਏ ਪੈਨਸ਼ਨ ਉਹਨਾਂ ਨੂੰ ਲਾ ਦਿਓ।
ਜੀ।
ਇਹ ਸਭ ਤੋਂ ਵੱਧ ਉਹਨਾਂ ਨੂੰ ਲੱਗ ਰਿਹਾ ਕਿ ਸ਼ਾਇਦ ਸਰਕਾਰ ਨੂੰ ਲੱਗ ਰਿਹਾ ਕਿ ਇਹ ਜਿਹੜੀ ਨਾ ਮੰਨਣ ਵਾਲੀ ਗੱਲ।
ਨਹੀਂ, ਕਹਾਣੀ ਕੀ ਆ ਜੀ, ਆਪਣਾ ਕਿਸਾਨ ਦਾ ਅਰਥ ਜਿਹੜਾ ਜੀਵਨ ਆ ਨਾ, ਉਹਨੂੰ ਸੌਖਾ ਕਰਨਾ। ਉਹ ਕਰਜ਼ਈ ਆ, ਉਹ ਬਹੁਤ ਉਹਦੇ ਵਿੱਚ ਆ, ਉਹਨੂੰ ਸੌਖਾ ਕਰ ਦੋ, ਕਿਸੇ ਰੂਪ 'ਚ ਕਰ ਦੋ, ਕੋਈ ਢੰਗ ਅਪਣਾ ਲਓ, ਪਰ ਸਰਕਾਰਾਂ ਵੱਲੋਂ ਕੋਈ ਢੰਗ ਹੀ ਨਹੀਂ ਅਪਣਾਇਆ ਜਾ ਰਿਹਾ। ਹੁਣ ਕਿਸਾਨ ਨੂੰ 2000 ਰੁਪਈਆ ਉਹ ਦੇ ਰਹੇ ਹਨ ਜੀ, ਉਹ 500 ਰੁਪਈਆ ਮਹੀਨੇ ਦੇ ਨਾਲ ਦੱਸੋ ਕਿਹੜਾ ਕਿਸਾਨ ਦਾ ਘਰ ਚੱਲਦਾ ਹੁੰਦਾ, ਜਿਹੜਾ ਮੋਦੀ ਉਹਨੂੰ ਵਾਪਸ ਮੋੜ ਰਿਹਾ, ਸਾਨੂੰ ਦੇ ਰਿਹਾ, ਤੇ ਉਹਦੇ ਉੱਤੇ ਇੰਨੀਆਂ ਹਿੰਕਾਂ ਠੋਕਦਾ ਕਿ ਅਸੀਂ ਪਤਾ ਨਹੀਂ ਕਿਸਾਨਾਂ ਲਈ ਕੀ ਕੁਝ ਕਰ ਰਹੇ ਹਾਂ। ਮਤਲਬ ਜਿੰਨੀਆਂ ਵੀ ਨੇ ਡਰਾਮੇਬਾਜ਼ੀ ਚੱਲ ਰਹੀ ਹੈ ਮੋਦੀ ਦੀ ਤਾਂ, ਮੋਦੀ ਦੇ ਤਾਂ ਹਰ ਵਿਸ਼ੇ ਦੇ ਉੱਤੇ ਆਪਾਂ ਕਹਿ ਸਕਦੇ ਹਾਂ ਡਰਾਮੇਬਾਜ਼ੀ ਚੱਲਦੀ ਹੈ। ਭਾਜਪਾ ਸਰਕਾਰ ਹੈ ਜਿਹੜੀ, ਇਹ ਤਾਂ ਬਿਲਕੁਲ ਨਖੇਦਾ ਤੇ ਔਰ ਇਸ ਮਾਮਲੇ ਦੇ ਵਿੱਚ ਤਾਂ ਆਪਾਂ ਜ਼ੀਰੋ ਮੰਨਦੇ ਹਾਂ ਇਹਨੂੰ। ਤੇ ਪਰ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਸੱਚੀਓ ਕੁਝ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਦੀਆਂ ਮੰਗਾਂ ਜਿਹੜੀਆਂ ਨਹੀਂ 10 ਵਾਲੀ ਛੱਡ ਦਿਓ, ਬਾਕੀ ਤਾਂ ਪੂਰੀਆਂ ਕਰ ਦਿਓ।
ਅੱਛਾ, ਇੱਕ ਚੀਜ਼ ਹੋਰ ਹੈ, ਜੇ ਮੰਨ ਲਓ ਵਾਕਈ ਜੇ ਮੰਨ ਲਓ ਜਿਹੜੀਆਂ ਮੰਗਾਂ ਨੇ ਉਹਨਾਂ ਮੰਗਾਂ ਦੇ ਉੱਤੇ ਸਹਿਮਤੀ ਬਣ ਗਈ ਤਾਂ ਲੱਗਦਾ ਪੰਜਾਬ ਦੇ ਵਿੱਚ ਭਾਜਪਾ ਦੀ ਤਸਵੀਰ ਬਦਲ ਸਕਦੀ?
ਹਜੇ ਤੱਕ ਤਾਂ ਕੇਸ ਨਹੀਂ ਵਾਪਸ ਲਏ। ਨਹੀਂ, ਭਾਜਪਾ ਦੀ ਤਾਂ ਫਿਰ ਵੀ ਨਹੀਂ ਬਣ ਸਕਦੀ। ਤੁਸੀਂ ਚਾਹੇ ਜਿਵੇਂ ਕਹਿੰਦੇ ਨੇ ਜਿੰਨਾ ਮਰਜ਼ੀ ਨਹਾ ਕੇ ਆ ਜਾਵੇ, ਭਾਜਪਾ ਦੀ ਤਸਵੀਰ ਨਹੀਂ ਬਦਲ ਸਕਦੀ। ਹਾਂ, ਜਿਹੜੀ ਇਹਦੇ ਹੱਥ 'ਚ ਹਥਿਆਰ ਹੈਗਾ ਈਵੀਐਮ ਦੇ ਰਾਹੀਂ, ਉਹਦੇ ਰਾਹੀਂ ਇਹ ਕੁਝ ਵੀ ਕਰ ਸਕਦਾ। ਉਹਦੇ ਲਈ ਇਹ ਮਾਹੌਲ ਕਈ ਵਾਰੀ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਚਾਹੇ ਅਕਾਲੀ ਦਲ ਰਿਲਾਇੰਸ ਕਰ ਲਵੇ ਚਾਹੇ ਨਾ ਕਰੇ, ਜਾਂ ਹੋਰ ਰੂਪ ਦੇ ਵਿੱਚ ਸਾਰੇ ਇਹਨੇ ਯੂਥ ਪੰਜਾਬ ਦੀ ਉਹ ਇਕੱਠੀ ਕਰ ਲਈ ਸੀ, ਹਰ ਤਰੀਕੇ ਦੀ ਕੋਸ਼ਿਸ਼ ਕਰ ਲਈ ਆ, ਪਰ ਆਮ ਲੋਕ ਇਹਨੂੰ ਵੋਟ ਨਹੀਂ ਪੰਜਾਬ ਦੇ ਪਾਉਣਗੇ। ਇਹ ਕਲੀਅਰ ਆ, ਵੱਟ ਤੇ ਪਈ ਆ। ਕਿਤੇ ਵੀ ਜਾਣਗੇ ਤੇ ਇਹਨਾਂ ਦੀ ਜ਼ਮਾਨਤਾਂ ਜ਼ਬਤ ਹੋਣਗੀਆਂ ਪੰਜਾਬ ਦੇ ਵਿੱਚ। ਪਰ ਈਵੀਐਮ ਰਾਹੀਂ ਇਹ ਬਣ ਵੀ ਸਕਦੇ ਨੇ ਭਾਈ, ਕੋਈ ਬਹੁਤੀ ਵੱਡੀ ਗੱਲ ਨਹੀਂ, ਕਿਉਂਕਿ ਈਵੀਐਮ ਇੱਕ ਇਹਦੇ ਕੋਲ ਹਥਿਆਰ ਆ ਔਰ ਸਭ ਨੂੰ ਪਤਾ ਵੀ ਈਵੀਐਮ ਇਹ ਹੈਕ ਕਰਦੇ ਨੇ ਔਰ ਇਹਦੇ ਰਾਹੀਂ ਇਹ ਕੁਝ ਵੀ ਕਰ ਸਕਦੇ ਨੇ, ਸਰਕਾਰ ਫਿਰ ਵੀ ਬਣਾ ਸਕਦੇ ਨੇ। ਪਰ ਸਾਡਾ ਯਤਨ ਹੋਊਗਾ, ਅਸੀਂ ਲੋਕ ਜਿੰਨੇ ਵੀ ਹੈਗੇ ਆ, ਅਸੀਂ ਪ੍ਰਚਾਰ ਕਰਾਂਗੇ। ਪਹਿਲਾਂ ਵੀ ਪ੍ਰਚਾਰ ਕੀਤਾ ਸੀ, ਦੇਸ਼ ਦੇ ਵਿੱਚ ਜਾ ਕੇ ਵੀ ਪ੍ਰਚਾਰ ਕਰਾਂਗੇ। ਇਹ ਸਾਡੀ ਪਹਿਲੀ ਮੰਗ ਹੋਊਗੀ ਕਿ ਇਸ ਦੀ ਐਤਕੀ ਸਰਕਾਰ ਨਾ ਆਵੇ, ਨਹੀਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਹ ਲੈਣਾ ਵੀ ਮੁਸ਼ਕਲ ਕਰ ਦੂ। ਜਿਵੇਂ ਤੁਹਾਨੂੰ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਬੰਦਿਸ਼ਾਂ ਲਾਤੀਆਂ, ਉਵੇਂ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਚੀਜ਼ ਦੇ ਉੱਤੇ ਬੰਦਿਸ਼ ਆਊਗੀ, ਇਹ ਗਰੰਟੀ ਆ।
ਇੱਕ ਆਖਰੀ ਸਵਾਲ, ਜੋ ਬੈਰੀਕੇਡਿੰਗ ਪੱਕੇ ਤਰੀਕੇ ਨਾਲ ਕੀਤੀ ਗਈ ਹੈ, ਇਹ ਮਾਮਲਾ ਹਾਈ ਕੋਰਟ ਵੀ ਪਹੁੰਚਿਆ, ਜੇ ਹਾਈ ਕੋਰਟ ਨੇ ਮੰਨ ਲਓ ਸੁਣਵਾਈ ਤੋਂ ਬਾਅਦ ਕੋਈ ਫੈਸਲਾ ਆ ਜਾਂਦਾ ਜਾਂ ਕਿਸੇ ਤਰ੍ਹਾਂ ਦਾ ਤਰਕ ਦਲੀਲ ਦੋਨਾਂ ਧਿਰਾਂ ਤੋਂ ਦੇਣ ਤੋਂ ਬਾਅਦ ਕਿ ਇਹ ਜਿਹੜਾ ਰਸਤਾ ਖੋਲ੍ਹਿਆ ਜਾਊਗਾ, ਫਿਰ ਕੀ ਰੁਖ ਰਹੇਗਾ?
ਜੀ ਜੀ। ਨਹੀਂ ਜੀ, ਖੋਲਦੇ ਵਿੱਚ ਅਸੀਂ ਦਿੱਲੀ ਚੱਲ ਜਾਣਾ। ਜੇ ਸਾਨੂੰ ਮੋੜ ਦੇਣਗੇ, ਚਾਹੇ ਇੱਥੋਂ ਹੀ ਮੋੜ ਦੇਣ, ਸਾਡੀ ਮੰਗਾਂ ਪੂਰੀਆਂ, ਅਸੀਂ ਘਰ ਨੂੰ ਮੁੜ ਜਾਣਾ। ਅਸੀਂ ਕਹਿੰਦਾ ਦਿੱਲੀ ਜਾ ਕੇ ਉੱਥੇ ਕੀ ਕਰਨਾ? ਹਾਂ, ਮੱਥਾ ਮੱਥਾ ਟੇਕ ਕੇ ਆਵਾਂਗੇ, ਬਹਾਨੇ ਨਾਲ ਤੁਰੇ ਤਾਂ ਹੋਏ ਆ, ਉਹ ਇੱਕ ਵੱਖਰਾ ਗੱਲ ਆ। ਫਿਰ ਅਸੀਂ ਕੀ ਕਰਨਾ? ਅਸੀਂ ਗੇੜਾ ਦੇਣਾ ਸੀ, ਮੁੜੇ ਆਉਣਾ। ਜਿਵੇਂ ਅਸੀਂ ਪਹਿਲਾਂ ਕਿਹਾ ਸੀਗਾ ਵੀ ਇੱਕ ਅਸੀਂ ਹੁਣ ਜਾਂਦੇ ਹੋਏ ਆ ਵੀ ਤਾਂ ਆਈ ਸੀ, ਅਸੀਂ ਪੂਰਾ ਗੇੜਾ ਦੇ ਕੇ ਮੁੜੇ ਆਵਾਂਗੇ, ਫਿਰ ਤਾਂ ਰੌਲਾ ਹੀ ਨਹੀਂ। ਫਿਰ ਤਾਂ ਨਾ ਅਸੀਂ ਸਰਕਾਰ ਨੂੰ ਤੰਗ ਕਰਦੇ, ਅੱਗੇ ਵੀ ਤਾਂ ਤੀਰਥ ਯਾਤਰਾ ਹੁੰਦੀ ਉਹ ਆ। ਸੋ ਨਹੀਂ ਕਰਦੇ। ਜੇ ਅਗਰ ਮੰਗਾਂ ਮੰਨ ਲੈਂਦੇ ਨੇ, ਜੇ ਨਹੀਂ ਮੰਗਾਂ ਮੰਨਣਗੇ, ਬੈਰੀਕੇਡ ਖੋਲਣਗੇ, ਅਸੀਂ ਅੱਗੇ ਨੂੰ ਚੱਲ ਪੈਣਾ। ਸੋ ਇਹ ਤਾਂ ਜਾਣਾ ਹੀ ਜਾਣਾ, ਇਹ ਪੱਕੀ ਆ। ਚਾਹੇ ਇਹ ਪਿਆਰ ਨਾਲ ਖੋਲ ਦੇਣ, ਭਾਵੇਂ ਸਾਨੂੰ ਸੰਘਰਸ਼ ਕਰਨਾ ਪਵੇ, ਖੁੱਲੂਗਾ ਇਹ ਰਸਤਾ ਖੁੱਲੂਗਾ। ਤੁਸੀਂ 2 ਦਿਨਾਂ ਬਾਅਦ ਜਾਂ 4 ਦਿਨਾਂ ਬਾਅਦ ਦੇਖੇਂਗੇ ਕਿ ਇੱਥੋਂ ਆਮ ਟਰੈਕਟਰ ਫੇਰ ਉੱਕਣੇ ਝੰਡੀਆਂ ਲੈ ਕੇ ਫੇਰ ਚੜ੍ਹਦੇ ਹੋਏ ਇਧਰੋਂ ਅਨਾਜ ਆਊਗਾ, ਉਧਰ ਜਾਊਗਾ, ਉਧਰੋਂ ਦੂਜੀਆਂ ਗੱਡੀਆਂ ਜਾਣਗੀਆਂ, ਇਧਰੋਂ ਆਉਣਗੀਆਂ ਝੰਡੇ ਵਾਲੀਆਂ ਫੇਰ ਦੁਬਾਰਾ ਨੂੰ। ਇਹ ਕਿੰਨਾ ਸਮਾਂ ਲੰਘਾਉਂਦੇ ਨੇ ਪਤਾ ਨਹੀਂ ਹੈਗਾ, ਜਾਣੀ ਲੰਘਦੇ ਤੁਹਾਨੂੰ ਆਮ ਦੇਖਣਗੀਆਂ ਜੀ।
ਬਹੁਤ ਸ਼ੁਕਰੀਆ। ਸੋ ਜਿਵੇਂ ਤੁਸੀਂ ਦੇਖਿਆ ਜਤਿੰਦਰ, ਇਹ ਲੱਗ ਰਿਹਾ ਕਿਸਾਨੀ ਅੰਦੋਲਨ 2.0 ਹੁਣ ਪਹਿਲਾਂ ਦੀ ਤਰ੍ਹਾਂ ਫਤਿਹ ਹੋ ਕੇ ਹੀ ਜਿਹੜੇ ਕਿਸਾਨ ਨੇ ਉਹ ਵਾਪਸ ਆਉਣਾ ਚਾਹੁੰਦੇ ਨੇ, ਪੂਰਾ ਮਨ ਬਣਾ ਲਿਆ, ਕਹਿੰਦੇ ਦਿੱਲੀ ਦੂਰ ਨਹੀਂ। ਇੱਕ ਵਾਰ ਫੇਰ ਤੋਂ ਕਾਫਲਾ ਕਿਸਾਨਾਂ ਦਾ ਵਾਧਾ ਹੋਇਆ, ਕੈਮਰੇ ਦੀਆਂ ਅੱਖਾਂ ਕੈਦ ਕਰ ਰਹੀਆਂ ਨੇ ਇੱਕ ਵਾਰ ਫੇਰ ਤੋਂ ਇਸ ਇਤਿਹਾਸ ਨੂੰ, ਕਿਉਂਕਿ ਪਹਿਲਾਂ ਵੀ ਇਸੇ ਤਰ੍ਹਾਂ ਕਿਸਾਨਾਂ ਦਾ ਜੋ ਸਮੂਹ ਸੀ ਉਹਨਾਂ ਨੇ ਆਪਣੀ ਜਿੱਤ ਹਾਸਲ ਕੀਤੀ ਸੀ। ਲੇਕਿਨ ਹੁਣ ਜਿਸ ਤਰੀਕੇ ਟਰੈਕਟਰਾਂ ਦੇ ਨਾਲ ਹੁਣ ਬੈਰੀਕੇਡ ਜੋ ਪੱਕੇ ਤੌਰ ਤੇ ਬਣਾਏ ਗਏ ਸੀ ਉਹਨਾਂ ਨੂੰ ਰੋਕਣ, ਉਹਨਾਂ ਨੂੰ ਤੋੜਨ ਦੀ ਜੋ ਕੋਸ਼ਿਸ਼ ਹੈ ਉਹ ਹੁਣ ਲਗਾਤਾਰ ਜਾਰੀ ਹੈ। ਲੇਕਿਨ ਕਿੰਨੀ ਕੁ ਸਫਲਤਾ ਮਿਲਦੀ ਹੈ ਦੇਖਣਾ ਹੋਏਗਾ। ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ਾਂ, ਉਹਨਾਂ ਲੋਕਾਂ ਨੂੰ ਹਿਰਾਸਤ ਲਿਆ ਜਾ ਰਿਹਾ, ਉਹਨਾਂ ਨੂੰ ਹਿਰਾਸਤ ਲਿਆ ਜਾ ਰਿਹਾ ਜਿਨ੍ਹਾਂ ਦੇ ਵੱਲੋਂ ਇਹ ਕੋਸ਼ਿਸ਼ ਸੀ ਕਿ ਉਹ ਚਾਹੇ ਪੈਦਲ ਹੀ ਅੱਗੇ ਨੂੰ ਮੁੜਨ, ਲੇਕਿਨ ਉਹ ਅੱਗੇ ਜ਼ਰੂਰ ਵਧਣਗੇ। ਇੱਕ ਹੋਰ ਬਹੁਤ ਹੀ ਖੂਬਸੂਰਤ ਤਸਵੀਰ ਤੁਹਾਨੂੰ ਦਿਖਾਣਾ ਚਾਹੁੰਦੇ ਹਾਂ। ਲੰਗਰ ਕਹਿੰਦੇ ਨਾ ਕਿ ਪੰਜਾਬ ਦੀ ਇੱਕ ਪ੍ਰਥਾ ਹੈ, ਪੰਜਾਬ ਦੀ ਪਛਾਣ ਹੈ, ਗੁਰੂਆਂ ਦੁਆਰਾ ਦਿੱਤੀ ਗਈ ਹੈ ਇੱਕ ਪ੍ਰਥਾ ਹੈ ਜਿਸ ਨੂੰ ਅੱਗੇ ਵਧਾਇਆ ਜਾ ਰਿਹਾ। ਗੁਰੂ ਨਾਨਕ ਦੇਵ ਜੀ ਵੱਲੋਂ 20 ਰੁਪਏ ਦਾ ਲੰਗਰ ਦੇ ਕੇ ਸ਼ੁਰੂਆਤ ਕੀਤੀ ਗਈ ਸੀ, ਉਹੀ ਲੰਗਰ ਅੱਜ ਤੱਕ ਚੱਲ ਰਿਹਾ, ਪੰਜਾਬ ਦੀ ਪਛਾਣ ਬਣ ਰਿਹਾ। ਸੋ ਜਿਹੜੇ ਤੁਸੀਂ ਤਸਵੀਰ ਇਸ ਵਕਤ ਬੜੀ ਖੂਬਸੂਰਤ ਦੇਖ ਰਹੇ ਹੋ, ਲੰਗਰ ਵਰਤਾਇਆ ਜਾ ਰਿਹਾ, ਟਰਾਲੀਆਂ ਦੇ ਵਿੱਚ ਮੰਜੇ ਡਾਹ ਕੇ ਬਾਬੇ ਬੈਠੇ ਹੋਏ ਨੇ, ਉਹਨਾਂ ਨੇ ਰੌਣਕਾਂ ਲਗਾਈਆਂ ਨੇ, ਨਾਲ ਹੀ ਨਾਲ ਹੀ ਉਹ ਦੱਸ ਵੀ ਰਹੇ ਨੇ ਪੰਜਾਬ ਦੇ ਲੋਕਾਂ ਨੂੰ, ਸ਼ਾਇਦ ਉਹ ਸੁਨੇਹਾ ਦੇ ਰਹੇ ਨੇ ਆਪਣੇ ਵੱਲੋਂ ਕਿ ਅਸੀਂ ਤਕੜੇ ਆ, ਅਸੀਂ ਇਹ ਅੰਦੋਲਨ ਲੜ ਰਹੇ ਹਾਂ। ਲੇਕਿਨ ਉਹਨੇ ਲੜਾਈ ਪ੍ਰਸ਼ਾਸਨ ਤੇ ਕਿਸਾਨਾਂ ਦੇ ਵਿਚਕਾਰ ਹੈ। ਦੇਖਣਾ ਹੋਏਗਾ ਅਜਿਹੇ ਦੇ ਵਿੱਚ ਸਰਕਾਰ ਨਾਲ ਕੋਈ ਸਹਿਮਤੀ ਬਣਦੀ ਹੈ, ਦੁਬਾਰਾ ਫਿਰ ਤੋਂ ਮੀਟਿੰਗ ਦੇ ਲਈ ਬੁਲਾਇਆ ਗਿਆ, ਕਿ ਉਸ ਦੇ ਵਿੱਚ ਸਹਿਮਤੀ ਬਣਦੀ ਹੈ, ਕੀ ਕਿਸਾਨ ਆਗੂ ਉਸ ਮੀਟਿੰਗ ਦੇ ਵਿੱਚ ਹਿੱਸਾ ਬਣਨ ਦੇ ਲਈ ਕੋਈ ਹਾਮੀ ਭਰਦੇ ਨੇ, ਇਹ ਦੇਖਣਾ ਬੜਾ ਅਹਿਮ ਹੋਏਗਾ। ਕੀ ਤਸਵੀਰ ਸਾਫ਼ ਹੁੰਦੀ ਹੈ, ਬੜੀ ਅਹਿਮ ਖਬਰ ਹੋਏਗੀ ਜੀ।